ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਹੁਤ ਵੱਡੀ ਅਪਡੇਟ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਤੇ ਬੜੀ ਹੀ ਅਹਿਮ ਖਬਰ ਹੈ। ਪੰਜਾਬ ਦੇ ਲੋਕਾਂ ਨੇ ਜਿਹੜੀ ਗੱਲ ਦੀ ਉਮੀਦ ਰੱਖੀ ਸੀ ਕਿ ਦਸ ਮਾਰਚ ਨੂੰ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੇ ਵਿੱਚੋਂ ਯਾਨੀ ਬਾਹਰ ਆ ਜਾਣਗੇ, ਉਹ ਤੁਹਾਡੇ ਸਾਹਮਣੇ ਮੈਂ ਇੱਕ ਐਸੀ ਖਬਰ ਧਰਨ ਜਾ ਰਿਹਾ। ਜਿੰਨੇ ਵੀ ਪੰਜਾਬੀ ਤੁਸੀਂ ਸਾਡੇ ਪੰਜਾਬ ਦੇ ਵਿੱਚੋਂ ਦੇਖ ਰਹੇ ਹੋ, ਤਾਂ ਵੀਡੀਓ ਨੂੰ ਮੇਰਾ ਵੀਰ ਸਾਂਝਾ ਕਰਦੇ ਰਹੋ, ਅੱਗੇ ਤੱਕ ਸ਼ੇਅਰ ਕਰ ਦਿਓ ਤਾਂ ਕਿ ਪੰਜਾਬ ਦੇ ਕੋਨੇ-ਕੋਨੇ ਤੱਕ, ਹਰ ਸਿੱਖ ਤੱਕ ਇਹ ਖਬਰ ਪਹੁੰਚਣੀ ਚਾਹੀਦੀ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਅਪਡੇਟ ਜਿਹੜੀ ਬਹੁਤ ਹੀ ਅਹਿਮ ਜਾਣਕਾਰੀ ਤੁਹਾਡੇ ਸਾਹਮਣੇ ਮੈਂ ਧਰਨ ਜਾ ਰਿਹਾ, ਜਿਹੜੀ ਕਿ ਪੰਜਾਬ ਦੇ ਲੋਕਾਂ ਨੂੰ ਬੜੇ ਲੰਬੇ ਸਮੇਂ ਤੋਂ ਉਡੀਕ ਸੀ ਕਿ ਕਿਹੜੀ ਤਰੀਕ ਨੂੰ ਅੰਮ੍ਰਿਤਪਾਲ ਸਿੰਘ ਬਾਹਰ ਆ ਰਹੇ ਨੇ। ਔਰ ਦਰਅਸਲ ਪੰਜਾਬ ਹੀ ਨਹੀਂ ਇਕੱਲਾ ਬਲਕਿ ਮੁਲਕਾਂ ਤੱਕ ਯਾਨੀ ਅਪਡੇਟ ਦਾ ਇਹਦਾ ਇੰਤਜ਼ਾਰ ਰੱਖਿਆ ਪਾਕਿਸਤਾਨ ਦੇ ਲੋਕਾਂ ਨੇ, ਜਿੱਥੋਂ ਤੱਕ ਆਪਣੇ ਚੈਨਲ ਦੀਆਂ ਵੀਡੀਓ ਵੀ ਦੇਖੀਆਂ ਜਾਂਦੀਆਂ ਨੇ। ਮੈਂ ਅਕਸਰ ਸੁਣਿਆ ਕਿ ਪਾਕਿਸਤਾਨ ਦੇ ਲੋਕ ਜਿਹੜੀ ਇਹ ਅਪਡੇਟ ਦੇਖਣਗੇ, ਅੱਜ ਇਸ ਅਪਡੇਟ ਦੇ ਨਾਲ ਸਾਰੇ ਹੀ ਪੰਜਾਬੀਆਂ ਦਾ ਯਾਨੀ ਕਹਿ ਸਕਦੇ ਇੱਕ ਦਿਲ ਖੁਸ਼ ਹੋ ਜਾਣਾ ਕਿ ਪੰਜਾਬ ਦਾ ਉਹ ਸੂਰਵੀਰ ਯੋਧਾ ਜਿਹੜੇ ਦਾ ਲੰਬੇ ਟਾਈਮ ਤੋਂ ਯਾਨੀ ਇੰਤਜ਼ਾਰ ਕੀਤਾ ਜਾ ਰਿਹਾ ਸੀ। ਬਹੁਤ ਵੱਡੀ ਤੇ ਅਹਿਮ ਜਾਣਕਾਰੀ ਤੁਹਾਡੇ ਤੱਕ ਮੈਂ ਪਹੁੰਚਾਉਣ ਜਾ ਰਿਹਾ, ਜਿਹਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਫੈਲ ਜਾਣੀ ਹੈ। ਔਰ ਤੁਸੀਂ ਆਪਣਾ ਯੋਗਦਾਨ ਦਿੰਦੇ ਹੋਇਆਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹਰ ਪੰਜਾਬੀ ਤੱਕ, ਹਰ ਸਿੱਖ ਨੌਜਵਾਨ ਤੱਕ ਇਹ ਖਬਰ ਜਾਣੀ ਚਾਹੀਦੀ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜੇ ਸਰਕਾਰਾਂ ਨੇ ਤਸ਼ੱਦਦ ਕੀਤੇ ਔਰ ਬਾਕੀ ਸਾਥੀ ਜਿਹੜੇ ਬੰਦ ਸੀਗੇ ਨਾਲ, ਉਹਨਾਂ ਸਾਰਿਆਂ ਦੇ ਨਾਲ ਜਿਹੜਾ ਮਾਮਲਾ ਜੁੜਿਆ ਸੀ, ਬੜੇ ਲੰਬੇ ਸਮੇਂ ਤੋਂ ਯਾਨੀ ਪ੍ਰਯਾਸ ਕੀਤਾ, ਪਰਿਵਾਰ ਨੇ ਵੀ ਕੀਤਾ, ਇਮਾਨ ਸਿੰਘ ਖਾਰਾ ਉਹਨਾਂ ਦੇ ਐਡਵੋਕੇਟ ਵਕੀਲ ਨੇ, ਉਹਨਾਂ ਨੇ ਵੀ ਆਪਣਾ ਯਤਨ ਲਾਇਆ, ਵੱਡੇ ਵੱਡੇ ਇਕੱਠ ਰੱਖੇ ਗਏ ਜਿਵੇਂ ਕਿ ਬਾਬਾ ਬਕਾਲਾ ਸਾਹਿਬ ਦੇ ਵਿੱਚ, ਔਰ ਦੂਜੇ ਪਾਸੇ ਇੱਕ ਵਕੀਲਾਂ ਦੀ ਅਮਰੀਕਾ ਦੇ ਵਿੱਚ ਇੱਕ ਮੁਹਿੰਮ ਚੱਲਦੀ ਹੈ। ਤਾਂ ਮੈਂ ਤੁਹਾਨੂੰ ਉਸੇ ਦਿਨ ਤੋਂ ਕਹਿੰਦਾ ਆ ਰਿਹਾ ਕਿ ਅਮਰੀਕਾ ਦੇ ਜਿਹੜੇ ਸਿੱਖ ਵਕੀਲ ਨੇ, ਉਹਨਾਂ ਨੇ ਇੱਕ ਬਹੁਤ ਵੱਡਾ ਯਾਨੀ ਆਪਣਾ ਇੱਕ ਯੋਗਦਾਨ ਦਿੱਤਾ ਹੈ ਰਿਹਾਈ ਦੇ ਵਿੱਚ ਕਿ ਅੰਮ੍ਰਿਤਪਾਲ ਸਿੰਘ ਜਲਦ ਤੋਂ ਜਲਦ ਰਿਹਾ ਹੋਣ। ਔਰ ਦੂਜੇ ਪਾਸੇ ਇੱਕ ਉਹਦੀ ਹੋਰ ਗੱਲ ਫੈਲੀ ਸੀ ਜਿਹੜੀ ਵਿਰੋਧੀਆਂ ਨੇ ਬੜੀ ਉਹ ਚਿਤਾਰੀ ਹੈ। ਕਿਹੜੀ ਗੱਲ ਸੀ? ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਹੋ ਜਾਣੀ ਹੈ। ਤੁਹਾਨੂੰ ਕੀ ਲੱਗਦਾ ਤੁਹਾਡੀ ਮਰਜ਼ੀ ਦੇ ਨਾਲ ਹੋ ਜੂਗਾ, ਤੁਹਾਡੇ ਕਹੇ ਦੇ ਨਾਲ? ਪਰ ਨਹੀਂ, ਕਿਤੇ ਨਾ ਕਿਤੇ ਗੁਰੂ ਸਾਹਿਬ ਜਦੋਂ ਮਿਹਰ ਕਰਦੇ ਨੇ ਉਦੋਂ ਇਹੀ ਕਰਦੇ ਨੇ। ਸੁਣੋ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਇਹਦੇ ਨਾਲ ਜੁੜੀ ਅਗਲੀ ਅਪਡੇਟ ਜਿਹੜੀ ਸਾਂਝੀ ਕਰਨੀ ਹੈ, ਜਿਹੜੀ ਕਿ ਪੱਕੇ ਤੌਰ ਤੇ ਜਿਹੜਾ ਮਾਮਲਾ ਜੁੜ ਗਿਆ ਅੰਮ੍ਰਿਤਪਾਲ ਸਿੰਘ ਦੇ ਨਾਲ, ਉਹ ਵੀ ਬੜਾ ਜ਼ਰੂਰੀ ਹੈ। ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਬਹੁਤ ਵੱਡੀ ਤੇ ਤੁਹਾਨੂੰ ਅਹਿਮ ਜਾਣਕਾਰੀ ਦੇ ਰਹੇ ਆ, ਤੁਸੀਂ ਬਣੇ ਰਹੋ ਇਸ ਖਬਰ ਦੇ ਨਾਲ। ਤੁਹਾਨੂੰ ਖਬਰ ਸੁਣਾਉਣੇ ਆ। ਖਬਰ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ, ਬਹੁਤ ਹੀ ਵੱਡੀ ਤੇ ਅਹਿਮ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਤੁਸੀਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝੀ ਕਰੋ ਤੇ ਸਿੱਖ ਕੌਮ ਦੇ ਨਾਲ ਸਾਂਝੀ ਕਰੋ। ਇਸ ਵੀਡੀਓ ਨੂੰ ਕੋਨੇ-ਕੋਨੇ ਤੱਕ ਤੁਸੀਂ ਪਹੁੰਚਾਉਣ ਦੀ ਜਿਹੜਾ ਖੇਚਲਾ ਜ਼ਰੂਰ ਕਰੋ, ਕਿਉਂਕਿ ਇਹ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜਿਆ ਹੋਇਆ ਬਹੁਤ ਹੀ ਜਿਹੜਾ ਵੱਡਾ ਮੁੱਦਾ ਗਾ, ਉਹ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਆ। ਤੁਹਾਨੂੰ ਸੁਣਾਉਣੇ ਆ ਕਿ ਕੀ ਅੰਮ੍ਰਿਤਪਾਲ ਸਿੰਘ ਦੇ ਨਾਲ ਅੱਜ ਜੋ ਅਪਡੇਟ ਆ, ਜਿਹੜੀ ਨਵੀਂ ਅਪਡੇਟ ਆ, ਉਹ ਸਾਹਮਣੇ ਆ ਚੁੱਕੀ ਆ। ਤੁਹਾਨੂੰ ਖਬਰ ਸੁਣਾਉਣੇ ਆ। ਖਬਰ ਤੋਂ ਪਹਿਲਾਂ ਜਿਹੜੇ ਆਪਣੇ ਸੰਗੀ ਸਾਥੀਆਂ ਨੂੰ ਜਿਹੜੀ ਇਹ ਵੀਡੀਓ ਉਹਨਾਂ ਨੂੰ ਜਾ ਕੇ ਸ਼ੇਅਰ ਕਰ ਦੇਣਾ ਤੇ ਆਪਣੇ ਕਮੈਂਟ ਵੀ ਲਿਖਣੇ ਆ। ਵੀਡੀਓ ਕਰਦੇ ਆ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਅੱਜ ਸੈਸ਼ਨ ਦਾ ਜਿਹੜਾ ਪਹਿਲਾ ਦਿਨ ਆ, ਦਸ ਮਾਰਚ ਦਾ ਸ਼ੁਰੂ ਹੋ ਚੁੱਕਿਆਗਾ। ਇਸ ਨੂੰ ਲੈ ਕੇ ਸਭ ਤੋਂ ਵੱਡੀ ਤੇ ਅਹਿਮ ਖਬਰ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਖਬਰ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਖਬਰ ਕੀ ਆ, ਉਹਦੇ ਆਪਾਂ ਇੱਕ ਝਾਤੀ ਮਾਰਦੇ ਹਾਂ। ਉਸ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਰੁਖ ਕਰ ਦਈਏ ਕਿ ਜਿਸ ਦਿਨ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੁਬਈ ਤੋਂ ਆਇਆ ਪੰਜਾਬ, ਪੰਜਾਬ ਦੇ ਵਿੱਚ ਜਦੋਂ ਆਇਆ, ਕਹਿੰਦੇ ਇਹ ਤਾਂ ਮੋਨਾ ਗਾ, ਇਹ ਪੰਜਾਬ ਦੀ ਗੱਲ ਨਹੀਂ ਕਰ ਸਕਦਾ, ਸਿੱਖਾਂ ਦੀ ਗੱਲ ਨਹੀਂ ਕਰ ਸਕਦਾ, ਬਾਣੀ ਤੇ ਬਾਣੀ ਦਾ ਧਾਰਨੀ ਹੋ ਗਿਆ। ਇਹ ਕਹਿੰਦੇ ਜੀ ਤਾਂ ਭੜਕਾਊ ਗੱਲਾਂ ਕਰਦਾ, ਇਹ ਤਾਂ ਕੁਰਸੀਆਂ ਲੱਗੀਆਂ ਹੋਈਆਂ ਗੁਰਦੁਆਰਿਆਂ ਦੇ ਵਿੱਚ ਲੋਕਾਂ ਦੇ ਬੈਠਣ ਵਾਸਤੇ, ਉਹ ਤੋੜਦਾਗਾ, ਇਹਤੇ ਪਰਚਾ ਹੋਣਾ ਚਾਹੀਦਾਗਾ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਫੜੇ ਜਾਂਦੇ ਨੇ, ਜੋ ਅਜਨਾਲਾ ਘਟਨਾ ਦਾ ਇੱਕ ਇਹਨਾਂ ਨੇ ਕਾਂਡ ਬਣਾ ਦਿੱਤਾ।
ਯਾਨੀ ਅੰਮ੍ਰਿਤਪਾਲ ਸਿੰਘ ਅੱਜ ਸੈਸ਼ਨ ਸ਼ੁਰੂ ਹੋ ਗਿਆ। ਲੋਕ ਸਭਾ ਦੇ ਸਪੀਕਰ ਸਾਹਿਬ ਜਿਹੜੇ ਓਮ ਪ੍ਰਕਾਸ਼ ਬਿਰਲਾ ਨੇ, ਉਹਨਾਂ ਨੇ ਕਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਮੈਂ ਛੁੱਟੀ ਦਿੰਦਾ ਆਪਣੀ ਤਰਫ ਤੋਂ, ਜੇਕਰ ਹਲੇ ਕੋਰਟ ਇਜਾਜ਼ਤ ਨਹੀਂ ਦਿੰਦਾ ਬਾਹਰ ਆਉਣ ਦੀ, ਯਾਨੀ ਮੈਂਬਰਸ਼ਿਪ ਰੱਦ ਹੋਣ ਦੀ ਗੱਲ ਚੱਲੀ ਸੀ। ਔਰ ਦੂਜੇ ਪਾਸੇ ਪਾਰਲੀਮੈਂਟ ਦੇ ਮੈਂਬਰ ਨੂੰ ਯਾਨੀ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ ਸੀ ਵਿਰੋਧੀਆਂ ਦੁਆਰਾ, ਸਰਕਾਰਾਂ ਦੁਆਰਾ। ਔਰ ਫਿਰ ਓਮ ਪ੍ਰਕਾਸ਼ ਬਿਰਲਾ ਦਾ ਜਿਹੜਾ ਕਿ ਰੋਲ ਹੁੰਦਾ, ਉਹ ਬੜਾ ਹੀ ਇੱਕ ਅਹਿਮ ਰੋਲ ਨਿਭਾਉਂਦੇ ਨੇ ਇਹਦੇ ਵਿੱਚ, ਪੂਰੇ ਮਾਮਲੇ ਦੇ ਵਿੱਚ। ਤਾਂ ਹੁਣ ਹੋਇਆ ਕੀ ਹੈ ਕਿ ਜਿਵੇਂ ਅੰਮ੍ਰਿਤਪਾਲ ਸਿੰਘ ਅੱਜ ਦਸ ਮਾਰਚ ਹੈ, ਮੈਂ ਤੁਹਾਡੇ ਨਾਲ ਲਗਾਤਾਰ ਸਾਂਝੀ ਕਰਦਾ ਰਿਹਾ ਅਪਡੇਟ ਕਿ ਭਾਈ ਦਸ ਮਾਰਚ ਨੂੰ ਅੰਮ੍ਰਿਤਪਾਲ ਸਿੰਘ ਰਿਹਾ ਹੋ ਜਾਣਗੇ, ਪਰ ਅੱਜ ਦਸ ਮਾਰਚ ਹੈ, ਚੋਰੀਓਂ ਯਾਨੀ ਅੰਮ੍ਰਿਤਪਾਲ ਸਿੰਘ ਨੂੰ ਸੈਸ਼ਨ ਦੇ ਵਿੱਚ ਲਿਆ ਕੇ ਉੱਥੇ ਸਪੀਚ ਦਵਾਈ ਜਾਂਦੀ ਹੈ। ਉਸ ਤੋਂ ਬਾਅਦ ਯਾਨੀ ਅੰਮ੍ਰਿਤਪਾਲ ਸਿੰਘ ਦਾ ਸਿੱਟਾ ਜਿਹੜਾ ਸਾਹਮਣੇ ਨਿਕਲ ਕੇ ਆਉਣਾ ਉਹ ਹਲੇ ਬਾਕੀ ਹੈ, ਕਿਉਂਕਿ ਇਮਾਨ ਸਿੰਘ ਖਾਰਾ ਬੰਨੀਓ ਵੀ ਇਹ ਕਈ ਵਾਰ ਗੱਲ ਕਹੀ ਗਈ ਹੈ ਕਿ ਦਸ ਮਾਰਚ ਨੂੰ ਸੈਸ਼ਨ ਲੱਗਣਾ ਔਰ ਉਸ ਤੋਂ ਬਾਅਦ ਉਹ ਸ਼ੁਰੂ ਵੀ ਹੋ ਚੁੱਕਿਆ। ਤਾਂ ਅੰਮ੍ਰਿਤਪਾਲ ਸਿੰਘ ਨੂੰ ਦੱਸਿਆ ਜਾ ਰਿਹਾ ਕਿ ਚੋਰੀਓਂ ਲਿਆ ਕੇ ਉੱਥੇ ਭਾਸ਼ਣ ਦਵਾਇਆ ਜਾਂਦਾ ਔਰ ਉਸ ਤੋਂ ਬਾਅਦ ਚੋਰੀਓਂ ਨੂੰ ਵਾਪਸ ਯਾਨੀ ਡਿਬਰੂਗੜ੍ਹ ਦੇ ਵਿੱਚ ਘੱਲਿਆ ਜਾਂਦਾ। ਇਹ ਸਰਕਾਰਾਂ ਦੇ ਪਹਿਲਾਂ ਤੋਂ ਯਾਨੀ ਪੁਲੰਦੇ ਬਣਾਏ ਹੁੰਦੇ ਨੇ, ਕਿਉਂਕਿ ਅਕਸਰ ਇਹਨਾਂ ਨੂੰ ਪਤਾ ਵੀ ਪੰਜਾਬ ਦੀ ਜਨਤਾ ਐਕਟਿਵ ਹੋ ਜਾਂਦੀ ਹੈ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਦੀ ਕੋਈ ਅਪਡੇਟ ਆਉਂਦੀ ਹੈ। ਤਾਂ ਤੁਸੀਂ ਵੇਖਿਆ ਹੋਣਾ ਕਿ ਜਦੋਂ ਸਹੁੰ ਚੁੱਕ ਸਮਾਗਮ ਹੋਇਆ ਸੀ ਭਾਈ ਅੰਮ੍ਰਿਤਪਾਲ ਸਿੰਘ ਦਾ, ਉਦੋਂ ਬਹੁਤ ਸਾਰੀ ਪੰਜਾਬ ਦੀ ਜਨਤਾ ਐਕਟਿਵ ਹੋ ਗਈ ਸੀ ਤੇ ਉਹਨਾਂ ਨੂੰ ਇਹ ਲੱਗਦਾ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਕੋਈ ਉਡਾ ਕੇ ਨਾ ਲੈ ਜਾਵੇ, ਆਪਣੇ ਨਾਲ ਛਡਾ ਕੇ ਨਾ ਲੈ ਜਾਵੇ। ਇਸ ਕਰਕੇ ਵੱਡੇ ਪੱਧਰ ਤੇ ਯਾਨੀ ਇੱਕ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਗਿਆ, ਹੈਲੀਕਾਪਟਰ ਤੱਕ ਦਾ ਇੰਤਜ਼ਾਮ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੂੰ ਤਿੰਨ ਘੰਟਿਆਂ ਦੇ ਅੰਦਰ ਅੰਦਰ ਡਿਬਰੂਗੜ੍ਹ ਦੇ ਵਿੱਚ ਫਿਰ ਤੋਂ ਬੰਦ ਕਰ ਦਈਏ। ਪਰ ਹੁਣ ਜਿਹੜੀ ਸੈਸ਼ਨ ਲੱਗਿਆ ਜਿਹੜਾ, ਇਹਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਕਿ ਸੁਣਵਾਈ ਹੋਣੀ ਹੈ ਉਹ ਵੀ ਹੋ ਚੁੱਕੀ ਹੋਊਗੀ ਔਰ ਤੁਹਾਨੂੰ ਭਲਕ ਤੱਕ ਨਹੀਂ ਲੱਗਣੀ ਪੰਜਾਬ ਦੇ ਵਾਸੀਆਂ ਨੂੰ, ਕਿਉਂਕਿ ਅੰਮ੍ਰਿਤਪਾਲ ਸਿੰਘ ਤੋਂ ਚੋਰੀਓਂ ਭਾਸ਼ਣ ਦਵਾ ਕੇ, ਚੋਰੀਓਂ ਗੱਲਬਾਤ ਰਖਾ ਕੇ ਉਹਨੂੰ ਵਾਪਸ ਘੱਲਿਆ ਜਾਊਗਾ। ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ ਤਾਂ ਇੱਕ ਬਹੁਤ ਵੱਡੀ ਅਪਡੇਟ ਇਹ ਹੈ ਕਿ ਜਿਹੜਾ ਯੋਧਾ ਤੁਹਾਡਾ, ਯਾਨੀ ਪੰਜਾਬ ਦੇ ਜਿੰਨੇ ਲੋਕ ਨੇ ਸਾਰੇ ਸੂਰਵੀਰ ਕਹਿੰਦੇ ਅੰਮ੍ਰਿਤਪਾਲ ਸਿੰਘ ਨੂੰ, ਉਹਨਾਂ ਲਈ ਤਾਂ ਇੰਨੀ ਖੁਸ਼ਖਬਰੀ ਬਹੁਤ ਹੈ ਕਿ ਉਹਦੀ ਹਾਜ਼ਰੀ ਲੱਗ ਚੁੱਕੀ ਹੈ, ਉਹਦੀ ਪਾਰਲੀਮੈਂਟ ਮੈਂਬਰ ਯਾਨੀ ਰੱਦ ਨਹੀਂ ਹੁੰਦੀ। ਇਹ ਗੱਲ ਮੈਂ ਉਸ ਦਿਨ ਹੀ ਤੈਅ ਕਰ ਦਿੱਤੀ ਸੀ ਕਿ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਮੈਂਬਰਸ਼ਿਪ ਹੈ ਉਹ ਕਦੇ ਵੀ ਰੱਦ ਨਹੀਂ ਹੋਊਗੀ। ਕਿਉਂ? ਕਿਉਂਕਿ ਓਮ ਪ੍ਰਕਾਸ਼ ਬਿਰਲਾ ਨੇ ਉਸੇ ਦਿਨ ਹੀ ਕਹਿ ਦਿੱਤਾ ਸੀ ਕਿ ਜੇਕਰ ਇਮਾਨ ਸਿੰਘ ਖਾਰਾ ਨੂੰ ਕਿਹਾ ਸੀ, ਜਿਹੜੇ ਉਹਨਾਂ ਦੇ ਐਡਵੋਕੇਟ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ, ਕਿ ਭਾਈ ਜੇਕਰ ਕੋਰਟ ਹਲੇ ਇਜਾਜ਼ਤ ਨਹੀਂ ਦਿੰਦਾ ਤਾਂ ਫਿਰ ਸਾਡੇ ਵੱਲੋਂ ਇੱਕ ਬਹੁਤ ਵੱਡਾ ਯਾਨੀ ਇੱਕ ਐਸਾ ਪ੍ਰਾਵਧਾਨ ਹੈ ਜਿਹਦੇ ਵਿੱਚ ਤੁਸੀਂ ਛੁੱਟੀ ਲੈ ਸਕਦੇ ਹੋ। ਉਸ ਤੋਂ ਬਾਅਦ ਜਦੋਂ ਤੁਹਾਡਾ ਕੋਈ ਪ੍ਰੋਸੀਜਰ ਕੋਰਟ ਦੇ ਅੰਦਰ ਇਲੀਗਲ ਤੌਰ ਤੇ ਕੰਮ ਕਰ ਜਾਂਦਾ ਹੈ ਤਾਂ ਉਹਨਾਂ ਨੂੰ ਇੱਕ ਪੈਰੋਲ ਜਾਂ ਛੁੱਟੀ ਮਿਲਦੀ ਹੈ ਕੋਰਟ ਵੱਲੋਂ, ਫਿਰ ਇਹ ਜਿਹੜੇ ਕਿ ਪਾਰਲੀਮੈਂਟ ਦੇ ਵਿੱਚ ਆਪਣੀ ਹਾਜ਼ਰੀ ਲਵਾ ਸਕਣਗੇ। ਪਰ ਉਸ ਤੋਂ ਬਾਅਦ ਪੰਜਾਬ ਦੀ ਸਰਕਾਰ ਔਰ ਸੈਂਟਰ ਦੀ ਸਰਕਾਰ ਇਹ ਕਦੇ ਹੀ ਨਹੀਂ ਚਾਹੁੰਦੀ ਕਿ ਅੰਮ੍ਰਿਤਪਾਲ ਸਿੰਘ ਸਹੀ ਸਲਾਮਤ ਪੰਜਾਬ ਦੇ ਲੋਕਾਂ ਦੇ ਹੱਥ ਦੇ ਵਿੱਚ ਆਵੇ, ਪੰਜਾਬ ਦੇ ਲੋਕਾਂ ਦੇ ਵਿੱਚ ਵਿਚਰੇ, ਕਿਉਂਕਿ ਇਹਨਾਂ ਨੇ ਲਗਾਤਾਰ ਯਾਨੀ ਅੰਮ੍ਰਿਤਪਾਲ ਸਿੰਘ ਤੋਂ ਡਰਦੇ ਹੋਇਆਂ ਇੱਕ ਐਸੇ ਪੁਲੰਦੇ ਬਣਾਏ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੇ ਵਿੱਚ ਹੀ ਰੱਖਣਾ, ਕਿਉਂਕਿ ਉਹਦਾ ਜਿਹੜਾ ਰੁਤਬਾ ਉਹ ਬਹੁਤ ਵੱਡਾ ਹੋ ਚੁੱਕਿਆ। ਤਾਂ ਹੁਣ ਤੁਹਾਨੂੰ ਮੈਂ ਇੱਕ ਸਭ ਤੋਂ ਵੱਡੀ ਅਪਡੇਟ ਜਿਹੜੀ ਦੱਸਣ ਜਾ ਰਿਹਾ ਉਹ ਵੀ ਤੁਹਾਡੇ ਸਾਹਮਣੇ ਹੈ। ਇਹ ਗੱਲ ਦੇ ਪ੍ਰੂਫ ਦੇਣ ਜਾ ਰਿਹਾ ਮੈਂ ਤੁਹਾਨੂੰ ਕਿ ਇਹ ਗੱਲ ਹੋਣੀ ਸਾਬਤ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਤੇ ਬਾਰਾਂ ਮਾਰਚ ਨੂੰ ਐਨਐਸਏ ਦੇ ਉੱਤੇ ਸੁਣਵਾਈ ਹੈ, ਤਾਂ ਜਿਹੜੀ ਐਨਐਸਏ ਹੈ ਉਹ ਟੁੱਟਣੀ ਤੈਅ ਹੈ ਤੇ ਅੰਮ੍ਰਿਤਪਾਲ ਸਿੰਘ ਪੱਕੇ ਤੌਰ ਤੇ, ਯਾਨੀ ਜਿਹੜੀ ਮੈਂ ਗੱਲ ਕਹੀ ਸੀ, ਪੱਕੇ ਤੌਰ ਤੇ ਰਿਹਾ ਹੋ ਕੇ ਪੰਜਾਬ ਦੇ ਵਿੱਚ ਆਉਣਗੇ। ਸਭ ਤੋਂ ਵੱਡੀ ਅਪਡੇਟ ਆ ਤੇ ਜਿੰਨੀ ਤੁਹਾਡਾ ਹੋ ਸਕਦਾ ਤੁਸੀਂ ਯੋਗਦਾਨ ਦੇਣਾ ਔਰ ਇਸ ਨੂੰ ਸ਼ੇਅਰ ਕਰਦੇ ਹੋਇਆਂ ਪੰਜਾਬ ਦੇ ਕੋਨੇ-ਕੋਨੇ ਤੱਕ ਪਹੁੰਚਾ ਦੇਣਾ। ਤਾਂ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।